ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। دوستو، اک ਬੜੀ ਅਜ਼ੀਜ਼ ਲਿਖਤ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮਤਲੇ ਤੋਂ ਲੈ ਕੇ ਹਰ ਸ਼ੇਰ 'ਚ ਮੇਰੇ ਨਾਲ ਨਾਲ ਚੱਲਣਾ, ਪੰਜਾਬ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਕਿ ਤੇਲ ਵੇਖਾਂਗੇ, ਤੇਲ ਦੀ ਧਾਰ ਵੇਖਾਂਗੇ। ਤੇਲ ਵੇਖਾਂਗੇ, ਤੇਲ ਦੀ ਧਾਰ ਵੇਖਾਂਗੇ, ਬਈ ਸਲਫ ਜੇ ਨਾ ਚੁੱਕੀ ਤੇ ਧੱਕਾ ਮਾਰ ਵੇਖਾਂਗੇ। ਸਲਫ ਜੇ ਨਾ ਚੁੱਕੀ ਤੇ ਧੱਕਾ ਮਾਰ ਵੇਖਾਂਗੇ। ਕਿ ਸੌਦਾ ਪੱਤਾ ਚੁੱਕਾਂਗੇ ਵਾਪਸੀ ਦੇ ਵੇਲੇ, ਸੌਦਾ ਪੱਤਾ ਚੁੱਕਾਂਗੇ ਵਾਪਸੀ ਦੇ ਵੇਲੇ, ਪਹਿਲਾਂ ਚੰਗੀ ਤਰ੍ਹਾਂ ਘੁੰਮ ਕੇ ਬਾਜ਼ਾਰ ਵੇਖਾਂਗੇ, ਪਹਿਲਾਂ ਚੰਗੀ ਤਰ੍ਹਾਂ ਘੁੰਮ ਕੇ ਬਾਜ਼ਾਰ ਵੇਖਾਂਗੇ। ਕਿ ਸਦਾ ਪਹਿਰਾ ਦਿਆਂਗੇ ਗੁਰਾਂ ਵਾਲੀ ਸੋਚ ਤੇ, ਸਦਾ ਪਹਿਰਾ ਦਿਆਂਗੇ ਗੁਰਾਂ ਵਾਲੀ ਸੋਚ ਤੇ, ਦੂਜ ਨਹੀਂ ਓ ਛੱਡਣੀ, ਪਹਿਲਾ ਵਾਰ ਵੇਖਾਂਗੇ। ਦੂਜ ਨਹੀਂ ਓ ਛੱਡਣੀ, ਪਹਿਲਾ ਵਾਰ ਵੇਖਾਂਗੇ। ਕਿ ਕੇਰਾਂ ਮਨ ਜਿੱਤਣੇ ਦਾ ਵੱਲ ਸਿੱਖ ਲੈਣ ਦੇ, ਕੇਰਾਂ ਮਨ ਜਿੱਤਣੇ ਦਾ ਵੱਲ ਸਿੱਖ ਲੈਣ ਦੇ, ਫੇਰ ਅੱਖਾਂ ਮੀਟ ਸਾਰਾ ਸੰਸਾਰ ਵੇਖਾਂਗੇ, ਫੇਰ ਅੱਖਾਂ ਮੀਟ ਸਾਰਾ ਸੰਸਾਰ ਵੇਖਾਂਗੇ। ਕਿ ਰੱਸਾ ਫਾਂਸੀ ਵਾਲਾ ਚੁੰਮਦਾ ਸਰਾਭਾ ਵੇਖ ਕੇ, ਰੱਸਾ ਫਾਂਸੀ ਵਾਲਾ ਚੁੰਮਦਾ ਸਰਾਭਾ ਵੇਖ ਕੇ, ਬੰਦੂਕਾਂ ਬੀਜਦਾ ਭਗਤ ਸਰਦਾਰ ਵੇਖਾਂਗੇ, ਬੰਦੂਕਾਂ ਬੀਜਦਾ ਭਗਤ ਸਰਦਾਰ ਵੇਖਾਂਗੇ। ਕਿ ਬੈਠ ਸਮੇਂ ਦੀ ਮਸ਼ੀਨ ਜਾ 47 ਪਹੁੰਚਾਂਗੇ, ਬੈਠ ਸਮੇਂ ਦੀ ਮਸ਼ੀਨ ਜਾ 47 ਪਹੁੰਚਾਂਗੇ, ਕਿੰਜ ਉਜੜੇ ਸੀ ਲੱਖਾਂ ਪਰਵਾਰ ਵੇਖਾਂਗੇ, ਕਿੰਜ ਉਜੜੇ ਸੀ ਲੱਖਾਂ ਪਰਵਾਰ ਵੇਖਾਂਗੇ। ਕਿ ਲੰਘੇ ਸਾਲ ਫਸਲ ਉੱਤੇ ਗੜੇ ਮਾਰੀ ਝੱਲੀ ਗਏ, ਲੰਘੇ ਸਾਲ ਫਸਲ ਉੱਤੇ ਗੜੇ ਮਾਰੀ ਝੱਲੀ ਗਏ, ਆਉਂਦੇ ਸਾਲ ਪਾਣੀਆਂ ਦੀ ਮਾਰ ਵੇਖਾਂਗੇ, ਆਉਂਦੇ ਸਾਲ ਪਾਣੀਆਂ ਦੀ ਮਾਰ ਵੇਖਾਂਗੇ। ਕਿ ਅਰਸ਼ ਘਨੌਰ ਛੇਤੀ ਹੋਈ ਪਿੰਡ ਮੁੜਾਂਗੇ, ਅਰਸ਼ ਘਨੌਰ ਛੇਤੀ ਹੋਈ ਪਿੰਡ ਮੁੜਾਂਗੇ, ਚਿਰਾਂ ਬਾਝੋਂ ਵਿਛੜੇ ਹੋਏ ਯਾਰ ਵੇਖਾਂਗੇ, ਚਿਰਾਂ ਬਾਝੋਂ ਵਿਛੜੇ ਹੋਏ ਯਾਰ ਵੇਖਾਂਗੇ। ਕਿ ਤੇਲ ਵੇਖਾਂਗੇ, ਤੇਲ ਦੀ ਧਾਰ ਵੇਖਾਂਗੇ, ਸਲਫ ਜੇ ਨਾ ਚੁੱਕੀ ਤੇ ਧੱਕਾ ਮਾਰ ਵੇਖਾਂਗੇ।